ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸ਼ਿਕਾਰ ਮਾਛੀਆਂ ਆ ਗਿਆ ਸੱਜਣੋ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ। ਤੇ ਜੋਬਨ ਸ਼ਿਕਾਰ ਮਾਛੀਆਂ ਵਾਲੇ ਦੇ ਘਰੋਂ ਤੁਹਾਨੂੰ ਚਾਰ ਐਨੀਮਲ ਵਿਕਰੀ ਵਾਲੇ ਵਿਖਾ ਦੇਣੇ ਆ ਸੱਜਣੋ, ਦੋ ਵਹਿੜਾਂ ਗਾਵਾਂ ਤੇ ਸੱਜਣੋ ਦੋ ਝੋਟੀਆਂ ਮੱਝਾਂ, ਇੱਕ ਤਾਜੀ ਸੂਈ ਤੇ ਇੱਕ ਸੱਜਣੋ ਥੋੜੀ ਉੱਚੇ ਬੱਚੇ ਦੇ ਵਿੱਚ। ਝੋਟੀ ਦੀ ਜਾਤ, ਕੱਦ ਕਾਠ ਪੂਰਾ ਓਕੇ ਰਿਪੋਰਟ ਵਾਲਾ। ਰਿਕਵੈਸਟ ਬੇਨਤੀ, ਹਰ ਵੀਡੀਓ 'ਚ ਜਿਹੜਾ ਪਸ਼ੂ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਜਿਹੜੇ ਇਹਨਾਂ ਤੇ ਖਰਚ ਕਰਨੇ ਆ। ਆਜੋ ਆ ਤਾਜੀ ਸੂਈ ਝੋਟੀ ਤੋਂ ਆਪਾਂ ਸ਼ੁਰੂ ਕਰਦੇ ਆ।
ਉਹ ਅਰਜਨ।
ਬੱਚੇ ਦਾ ਨਾੜੂਆ ਜਿਹੜਾ ਉਹ ਨਾਲ ਆ ਸੱਜਣੋ। ਜੋਬਨ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ ਮੇਰਾ ਭਰਾ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਮੇਰਾ ਭਰਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਜੋਬਨ ਆਪਣਾ ਐਡਰੈਸ ਦੱਸੀਏ ਭੈਣਾਂ ਭਰਾਵਾਂ ਨੂੰ,
ਐਡਰੈਸ ਆਪਣਾ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਇੱਕ ਵਾਰੀ ਹੋਰ ਰਿਪੀਟ ਕਰੀਏ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਸ਼ਿਕਾਰ ਮਾਛੀਆਂ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ, ਨਾਮ ਜੋਬਨਪ੍ਰੀਤ ਸਿੰਘ।
ਤੇ ਅੱਜ ਜੋਬਨਪ੍ਰੀਤ, ਅੱਜ ਚਾਰ ਐਨੀਮਲ ਵਿਖਾ ਦਈਏ ਹਨਾ, ਦੋ ਝੋਟੀਆਂ ਮੱਝਾਂ, ਦੋ ਵਹਿੜਾਂ ਗਾਵਾਂ।
ਹਾਂਜੀ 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 ਹਾਂਜੀ।
ਤੇ ਜੋਬਨ ਜੇ ਇਹ ਤੋਂ ਗੱਲ ਕਰੀਏ ਤਾਂ ਝੋਟੀ ਸੂਆ ਕਿਹੜਾ ਸੂਈ ਆ?
ਇਹ ਦੂਜਾ ਸੂਆ ਸੰਧੂ ਸਾਹਿਬ, ਕੱਲ ਰਾਤ ਸੂਈ ਏ, ਅੱਜ ਆਪਣੇ ਕੋਲ ਸਵੇਰੇ ਆਈ ਏ।
ਠੀਕ ਆ,
ਮਤਲਬ ਬਹੁਤ ਚੰਗੀ ਚੋਂ ਚੋਂ ਲੱਗੀ, ਬੱਚਾ ਲਾ ਕੇ ਵਿਖਾਵਾਂਗੇ।
ਓਕੇ,
ਹਾਂਜੀ, ਆ ਵੇਲੋ ਗੱਲਾਂ ਨਾਰੂ ਅਜੇ ਇਹਦੇ ਵਿੱਚ।
ਠੀਕ ਆ। ਬੱਚਾ ਬਾਲਾ ਕਮਜ਼ੋਰ ਜਿਹਾ ਦੇਗੀ ਹੈ ਨਾ ਵਿਚਾਰੀ।
ਹਾਂਜੀ, ਬੱਚਾ ਬਹੁਤ ਹੁਸ਼ਿਆਰ ਆ, ਤੁਹਾਨੂੰ ਇਹ ਨਾ ਕੋਈ ਕਹੇ ਵੀ ਉਰੇ ਪਤਾ ਨਹੀਂ ਆ ਵੀਡੀਓ ਦੇ ਵਿੱਚ ਹੀ ਨਾ ਹੁਣੇ ਇਹਨੂੰ ਚੋਂਗ ਲਵਾ ਕੇ ਦੱਸਦੇ ਆ ਤੁਹਾਨੂੰ ਹੁਣੇ।
ਹਾਂ ਠੀਕ ਆ, ਸੂਆ ਸੂਈ ਆ ਦੂਜਾ।
ਹਾਂ, ਦੂਜਾ ਸੂਆ, ਦੂਜਾ ਸੂਆ।
ਤੇ ਹੁਣ ਕੋਈ ਬੋਲਾ ਬੂਲਾ ਕੀ ਮੰਨੇ ਇਹਦੇ ਕੋਲੇ?
ਬੋਲਾ ਭਾਜੀ ਸੰਧੂ ਸਾਹਿਬ ਆਪਾਂ ਬੋਲਾ ਤੇ ਉਦਾਂ ਪੰਜ ਛੇ ਕਿਲੋ ਹੋਏਗਾ, ਪਰ ਆਪਾਂ ਧਾਰਾਂ ਤੇ ਦਾਂਗੇ ਕਿਸੇ ਨੂੰ ਕਿ ਨਹੀਂ।
ਆ ਧਾਰਾਂ ਹੀ ਆ ਹਜੇ ਤਾਂ ਆ।
ਹਾਂਜੀ ਹਾਂਜੀ, ਧਾਰ ਤੁਹਾਡੇ ਸਾਹਮਣੇ ਹੀ, ਇਹ ਕਿਹੜਾ ਵੀ ਚਾਹੇ ਸੂਈ ਨੂੰ ਬਹੁਤ ਚਿਰ ਹੋ ਗਿਆ, ਬੱਚਾ ਵੀ ਲੱਭਦਾ ਵਾ, ਸਿੱਧੀ ਜਿਹੜੀ ਗੱਲ ਕਿ ਨਹੀਂ ਮੁੜ ਕੇ।
ਬਿਲਕੁਲ ਬਿਲਕੁਲ ਬਿਲਕੁਲ, ਹਜੇ ਦਸਾਂ ਦਿਨਾਂ ਨੂੰ ਦੁੱਧ ਤੇ ਆਊ।
ਹਾਂਜੀ, ਉਹਦੇ ਜਿਹੜਾ ਮਤਲਬ ਜਿੰਨੇ ਘਰ ਡੰਗਰ ਰੱਖੇ ਉਹਨੂੰ ਤੇ ਪਤਾ ਵਾ, ਤੇ ਦੂਜਾ ਪਤਾ ਕੀ ਕਹਿ ਦਿੰਦਾ ਵਾ, ਰਾਤ ਡੰਗਰ ਸੂਇਆ ਏ ਭਾਜੀ ਦੁੱਧ ਬੋਲਾ ਕਿੰਨਾ ਵਾ।
ਬਿਲਕੁਲ ਖੋਲੀ
ਉਹ ਬੋਲਾ ਤੇ ਜਿਹੜਾ ਮਤਲਬ ਆਪਾਂ ਚੌਥੇ ਪੰਜਵੇਂ ਦਿਨ ਡੰਗਰ ਖਾਲੀ ਕਰਾਂਗੇ ਫੇਰ ਹੀ ਸ਼ੁਰੂ ਹੋਣਾ ਵਾ।
ਆ ਨਹੀਂ ਨਹੀਂ ਆ ਬੱਚਾ ਹੀ ਰਜਾਉਂਦੀਆਂ ਪਹਿਲਾਂ ਪਹਿਲਾਂ ਕਰਮਾਂ ਵਾਲੀਆਂ
ਹਾਂਜੀ ਹਾਂਜੀ ਹਾਂਜੀ। ਤੇ ਇਹ ਕਰਕੇ ਨਾ ਮੇਰਾ ਵੀਰ ਜਿੰਨੂੰ ਤੇ ਪਤਾ ਹੁੰਦਾ ਨਾ, ਉਹ ਤੇ ਕਹਿ ਦਿੰਦਾ ਵੀ ਯਾਰ ਪੰਜਵੇਂ ਛੇਵੇਂ ਦਿਨ ਨੂੰ ਦਸ ਦਿਨ।
ਉਹ, ਬਾਕੀ ਸਾਫ ਸੁਥਰੀ ਆ।
ਬਹੁਤ ਸਾਫ, ਚਵਾ ਬੜਾ ਲੱਗਾ ਕੱਟੀ ਨੂੰ।
ਠੀਕ ਆ, ਕਰ ਲੋ ਤੋਰ ਚੈੱਕ ਸੱਜਣੋ, ਬਰੀਕ ਚਮੜੀ ਦੀ ਆ ਤੇ ਬਾਕੀ ਭਰਾ ਦੇ ਭਾ ਮਿੱਠੇ ਜਿਹਨੂੰ ਕਹਿ ਦਿੰਦੇ ਆ ਨਾ ਇੱਧਰ ਏਰੀਏ ਦੇ ਹਿਸਾਬ ਨਾਲ।
ਬੜੀ ਪਾਣੀ ਝੋਟੀ, ਬੜੀ ਪਾਣੀ ਥੋੜੀ ਬੜੀ
ਘੁਮਾ ਲਓ ਸ਼ਾਹ ਜੀ, ਵੇਖੋ ਸੱਜਣੋ, ਤੋਰਾ ਕਰ ਲੋ ਚੈੱਕ।
ਥੱਲੇ ਰੱਖ।
ਨਾ ਕਿਤੇ ਕੋਈ ਨਹੀਂ ਠੀਕ ਹੈ।
ਤੁਹਾਡੇ ਕੋਲ ਚਾਹੀਦਾ ਹਾਂ ਬੱਚਾ ਨੂੰ ਚੰਗਾ
ਹਾਂ, ਨਹੀਂ ਦੁੱਧ ਪੀਂਦਾ ਆ ਝੋਟੀ ਤੇ ਇਹ ਭਾਰਾ ਚੱਲਣੀ ਨਹੀਂ ਭਾਰੀ ਲਈ ਆ। ਇਹ ਭਾਰਾ ਚੱਲਣਾ।
ਤੇ ਜੋਬਨ ਇਹਦਾ ਰੇਟ ਕੀ ਰਹੂਗਾ ਵੀਰੇ?
ਬਾਈ ਰੇਟ ਲਗਭਗ ਨਾ ਮੈਂ ਵੀਡੀਓ ਪਾਉਂਦਾ ਰਹਿੰਦਾ ਵਾਂ, ਠੀਕ ਨਾ, ਆਪਣੇ ਚੈਨਲ ਦੇ ਤੁਹਾਡੇ ਤੇ ਪਾਈ ਦੀਆਂ ਹੀ ਆ, ਵੀਰਾਂ ਭਰਾਵਾਂ ਨੂੰ ਪਤਾ ਰੇਟ ਆਪਣਾ ਨਿੱਕੇ ਨਿੱਕੇ ਹੀ ਹੁੰਦਾ ਵਾ।
ਹਾਂਜੀ ਠੀਕ ਆ।
ਇਹ ਆ ਵੀ ਕੋਈ ਵੀਰ ਮਾਤਰ ਵੀ ਲੈ ਸਕਦਾ ਵਾ, ਠੀਕ ਹੈ ਨਾ, ਕੋਈ ਮਤਲਬ ਇਹ ਜਿਹੜੇ ਹਿਸਾਬ ਨਾਲ ਬੱਚਾ ਲਾਈ ਹੋਈ ਝੋਟੀ ਨੂੰ ਰੇਟ ਨਿੱਕਾ ਜਿਹਾ ਕਰਾਂਗੇ ਇਹਦਾ।
ਹਾਂ ਠੀਕ ਆ।
ਹਾਂਜੀ ਹਾਂਜੀ, ਬੱਚਾ ਲਾ ਕੇ ਵਿਖਾਉਂਦੇ ਆ, ਧਾਰ ਵੇਖਿਓ ਕਿੱਦਾਂ ਬਹੁਤ ਚੰਗੀ ਚੋਣ ਚੂਣ ਲੱਗੀ ਕੱਟੀ ਨੂੰ। ਥੱਲੇ ਬਹਿ ਕੇ ਚੰਗਾ, ਥੱਲੇ ਬਹਿ ਕੇ ਥਾਣ ਸਾਰੇ ਆ ਵੇਲੋ ਕਿੱਡਾ ਹੁਸ਼ਿਆਰ ਆ ਬੱਚਾ,
ਹਾਂ ਨਹੀਂ ਨਹੀਂ ਓਕੇ ਰਿਪੋਰਟ।
ਕੱਟੀ ਦਿੱਤੀ ਹੈ।
ਕੱਟੀ ਮਗਰ ਆ ਗਈ।
ਹਾਂਜੀ, ਰੋਜਾ ਰੋਜਾ ਜਾ ਲੈਂਦੇ, ਆਈ ਨਹੀਂ ਖੁੱਲ ਕੇ।
ਇਹ ਆ ਜਗਾਲਾ
ਹਾਂ ਸੱਜਣੋ ਚੈੱਕ ਕਰ ਲਓ, ਬੱਚਾ ਚੁੰਗੀ ਜਾਂਦਾ।
ਇਹ ਭਾਵੇਂ ਕੋ ਤਿੰਨ ਮਹੀਨੇ ਵੀ ਮਹੀਂ ਚੋਲੇ ਆ ਤੇ ਫੇਰ ਇਹਨੇ ਵੇਚ ਲਏ ਜਿੰਨੇ ਚਿਰ ਨੂੰ ਬੱਚਾ ਵੱਡਾ ਹੋਣਾ।
ਹਾਂ ਵਾਕਿਆ ਸਹੀ ਗੱਲ ਆ ਹਨਾ।
ਆ ਵੇਲੋ ਕਿੱਡੀ ਹੁਸ਼ਿਆਰ ਕੱਟੀ ਮੰਨਦੇ
ਮਾਰਦੇ ਧਾਰਾਂ ਦੋ ਜੋ
ਬੰਦੇ ਅਗਲੇ ਬੰਦੇ।
ਆਹ ਫੜਾਈ ਹੋਏ ਬਟਾ ਆ ਮੇਰੀ। ਮਗਰ ਹਾਂਜੀ ਹਾਂਜੀ, ਮਗਰਲੇ ਮਾਰਦੇ ਮਗਰ।
ਅਗਲੇ ਥਾਂ ਦੀ ਚਵਾਈ ਆ ਹਨਾ ਜੀ, ਮਗਰਲਿਆਂ ਚ ਮਾਰ।
ਚੋਣ ਬੜੀ ਪੋਲੀ, ਭਾਵੇਂ ਕੋਈ ਨਿਆਣਾ ਜਾ ਸਿੱਖ ਲੈ ਤੋਂ।
ਠੀਕ ਆ, ਰੂੰ ਵਰਗੀ ਪੋਲੀ ਆ ਹੈ।
ਹਾਂਜੀ ਹਾਂਜੀ, ਚਲੋ ਰਹਿਣ ਦੋ, ਬਹੁਤ ਧਾਰ ਪੋਲੀ ਵਿਚਾਰੀ ਦੀ।
ਤੇ ਕਿੰਨੇ ਦੀ ਦੇ ਦੇਣੀ ਜੋਬਨ?
ਹਾਂਜੀ, ਇੱਥੇ ਤੋੜ ਕੇ ਵਿਖਾਈ ਇੱਕ ਵਾਰੀ।
ਦੇ ਕਿੰਨੇ ਦੀ ਦਈਏ?
ਦੇਣ ਵਾਲੀ ਜਿਹੜੀ ਗੱਲ ਆ ਨਾ ਮੁੱਲ।
ਇੱਥੇ ਹੀ ਕਰਦੇ ਪਰ ਇਹਨੂੰ ਤੋਰਨ ਨੂੰ, ਇਹਨੂੰ ਵਿਚਾਰੀ ਨੂੰ ਕੀ ਹੋਣਾ।
ਹਾਂਜੀ,
ਓਕੇ ਆ। ਕਿੰਨੇ ਦੀ ਦੇ ਦਈਏ?
ਤੁਸੀਂ ਦੱਸ ਦਿਓ, ਆਪ ਹੀ ਮੁੱਲ ਕਰ ਲਓ, ਇੰਨੇ ਚਿਰ ਬਾਅਦ ਵੀਡੀਓ ਬਣਾਉਣ ਲੱਗੇ।
ਨਹੀਂ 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 ਵੀਰੇ, ਪਤਾ ਕੀ ਤੇਰੇ ਪੈਸੇ ਲਾ ਕੇ ਚੀਜ਼ ਆਈ ਆ।
ਆਪ ਹੀ ਦੱਸ, ਨਹੀਂ ਆਪ ਹੀ ਦੱਸ ਦਿਓ ਤੁਸੀਂ।
ਨਹੀਂ ਨਹੀਂ ਮੇਰਾ ਭਰਾ ਦੱਸ ਕੇ ਰਾਂ ਦੇ ਲੈਣੀ ਕਹਿ ਦੇ।
ਭਾਜੀ ਇਹਦਾ ਮੁੱਲ ਇਹਦਾ ਤੋਕਰਾਂ ਮਈਆਂ ਜਿੰਨਾ ਹੀ ਆ।
ਠੀਕ ਆ।
ਹਾਂਜੀ, ਮੁੱਲ ਇਹਦਾ ਭਾਵੇਂ ਪਚਾਸੀ ਕਰ ਲਈਏ, ਅੱਸੀ ਕਰ ਲਈਏ, ਜੈਸ ਨੂੰ ਪਝੱਤਰ ਦੀ ਦੇ ਦਈਏ,
ਹਾਂਜੀ ਕਰ ਦਈਏ ਮਾਨਤਾ
ਤਿੰਨ ਹਜ਼ਾਰ ਛੋਟ ਕਰ ਦਾਂਗੇ, ਬਹੱਤਰ ਦੀ ਦੇ ਦਾਂਗੇ, ਬਹੱਤਰ ਦੀ ਦੇ, ਜਿਹੜਾ ਮਰਜ਼ੀ ਲੈ ਜੇ, ਤੋਕਰਾਂ ਦੇ ਭਾਅ ਏ ਕੋਈ।
ਬਹੱਤਰ ਹਜ਼ਾਰ ਦੀ ਦੇ ਦਾਂਗੇ, ਜਿਹੜਾ ਮਰਜ਼ੀ ਭੈਣ ਭਰਾ ਕਾਲ। ਬਹੱਤਰ ਹਜ਼ਾਰ ਤਾਜੀ ਸੂਈ ਨਹੀਂ ਮਿਲਦੀ।
ਹਾਂਜੀ, ਬਹੱਤਰ ਹਜ਼ਾਰ ਦੀ ਵੇਖ ਲਓ, ਤਾਜੀ ਸੂਈ ਮਹੀਂ ਮਿਲਦੀ ਨਹੀਂ। ਹਾਂਜੀ ਹਾਂਜੀ, ਬਹੱਤਰ ਦੀ ਦੇ ਦਾਂਗੇ ਜੈਸ ਨੂੰ।
ਠੀਕ ਆ, ਓਕੇ ਰਿਪੋਰਟ ਆ। ਘਰੇ ਦੁੱਧ ਪੀਣਾ ਨੂੰ ਮਾੜੀ ਨਹੀਂ,
ਵੇਖੋ ਚੱਡਾ ਕੁੜੀ ਵਾ, ਹੁਣ ਕਿੱਦਾਂ ਥਣ ਬਣਾਇਆ ਕੱਟੀ ਨੇ।
ਵਾਕਿਆ ਸਹੀ ਗੱਲ ਆ।
ਹਾਂਜੀ ਹਾਂਜੀ,
ਤੇ ਆਹ ਗਊ ਦਾ ਕੀ ਹਿਸਾਬ ਆ ਸ਼ਾ?
ਇਹ ਦੂਜਾ ਸੂਆ ਚਾਰ ਪੰਜ ਦਿਨ ਲੈਂਦੀ ਹੈ ਸੂਣ ਚ।
ਖੋਲੀ ਪੁੱਤ ਨੂੰ ਵੀ ਚਾਰ ਪੰਜ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ ਹਾਂਜੀ ਹਾਂਜੀ, ਤਿਆਰੀ ਚ ਹੀ ਹੈ।
ਸੂਆ ਕਿਹੜਾ ਸੂਗੀ ਸੱਜਣੋ?
ਸੂਆ ਦੂਜਾ ਸੂਆ ਐਣਕਾ ਸੂਣੀ ਹੈ।
ਦੂਜਾ ਸੂਆ
ਪਹਿਲੇ ਸੂਏ ਨੇ ਚੌਦਾਂ ਪੰਦਰਾਂ ਕਿਲੋ ਦੁੱਧ ਭਰਿਆ।
ਪਹਿਲੇ ਸੂਏ।
ਹਾਂਜੀ, ਆ ਮਾੜੀ ਜੀ ਭਾਲ ਜੀ ਲੱਗੀ।
ਠੀਕ ਆ। ਦਿਨ ਇਹ ਲੈ ਜੂ ਹਫਤਾ, ਹਫਤਾ ਲੈ ਜੂ,
ਹਾਂਜੀ, ਹਫਤਾ ਲੈ ਹੀ ਜਾਊਗੀ, ਬਹੁਤ ਜ਼ਿਆਦਾ ਬਣੂ, ਬਹੁਤ ਜ਼ਿਆਦਾ।
ਬਣੂਗੀ ਬਹੁਤ ਵੈੜ। ਬੜਾ ਚੰਗਾ ਥਣ ਲੇਵਾ ਲੱਗਾ ਸੱਜਣੋ, ਕੱਦ ਵੇਲ ਤੇ ਚਲੋ ਗਰਮੀ ਆ, ਵੀਹ ਕਿਲੋ ਦੁੱਧ ਦੇਊਗੀ ਕਰਮਾਂ ਵਾਲੀ, ਕੋਈ ਕਹਿਣ ਵਾਲੀ ਗੱਲ ਨਹੀਂ। ਪ੍ਰਿੰਟ ਬਹੁਤ ਚੰਗਾ, ਘੁਮਾ ਲਓ ਸ਼ਾਹ ਜੀ। ਵੇਖੋ ਥਣ ਲੱਗੇ ਪੀੜੀ ਦੇ ਪਾਵੇ ਵਾਂਗੂ, ਕਿਆ ਬਾਤ।
ਤੋਰਾ ਤਾਰਾ ਬਹੁਤ ਚੰਗਾ ਵਹਿੜ ਦਾ ਸੱਜਣੋ, ਜੋਸ਼ ਵਾਲਾ ਹਵਾਨਾ ਜਿਹਨੂੰ ਕਹਿ ਦਈਏ ਨਾ, ਉਹ ਚੀਜ਼ ਆ, ਪੂਰੇ ਜੋਸ਼ ਵਾਲੀ ਆ।
ਲੈ ਜਾਓ, ਕੀ ਹੈ ਨਿਗਾਂਗ ਮੱਝ
ਕਿਆ ਬਾਤ, ਬੜੀ ਖੁੱਲੂਗੀ ਥੱਲਿਓਂ, ਬੇਫਿਕਰ ਹੋ ਜਾਓ।
ਬਹੁਤ ਜ਼ਿਆਦਾ ਬਣੂਗੀ ਠੰਡੀ ਧੀਰੀ ਕਰਮ ਵਾਲੀ। ਇਹ ਨਹੀਂ ਵੀ ਚਾਰੇ ਡੰਗਰ ਹੀ ਨਾ, ਮਤਲਬ ਕੋਈ ਨਿਆਣਾ ਭਾਵੇਂ ਜਾ ਸਿੱਖ ਲੈ, ਕਿਤੇ ਲੱਤ ਨਹੀਂ ਪੁੱਟਦੇ ਵਿਚਾਰੇ।
ਹਾਂ,
ਹਾਂਜੀ, ਉਹ ਝੋਟੀ ਵੀ ਬਹੁਤ ਠੰਡੀ ਹੈ।
ਇਹ ਜੋਬਨ ਕਿੰਨੇ ਦੀ ਦੇ ਦੇਣੀ ਵੀਰੇ?
ਇਹਦਾ ਮੁੱਲ ਭਾਜੀ ਜਿੱਦਾਂ ਬਾਜ਼ਾਰ ਚੱਲਦਾ ਅੱਸੀ ਪਚਾਸੀ ਦੀ ਇਹੋ ਜਿਹੀ ਵੈੜ ਵੇਚਦੀ ਤੁਹਾਨੂੰ ਪਤਾ।
ਹਾਂਜੀ,
ਮੁੱਲ ਇਹਦਾ ਭਾਵੇਂ ਅੱਸੀ ਕਰਾ ਲਓ, ਪਚਾਸੀ ਪਝੱਤਰ ਹਜ਼ਾਰ ਦੀ ਦੇ ਦਈਏ।
ਕਰ ਦਈਏ ਛੋਟ ਛੱਪਾ।
ਜੈਸ ਨੂੰ ਅੱਸੀ ਬਾਹਠ ਹਜ਼ਾਰ ਦੀ ਦੇ ਦਾਂਗੇ।
ਸੱਠ ਤੇ ਦੋ, ਬਾਹਠ ਹਜ਼ਾਰ ਦੀ ਦੇ ਦਿਆਂਗੇ।
ਸੱਠ ਤੇ ਦੋ ਬਾਹਠ ਹਜ਼ਾਰ ਦੀ ਜੇ ਕੋ। ਹਾਂਜੀ, ਬਾਹਠ ਹਜ਼ਾਰ ਦੀ ਮਿਲਦੀ ਨਹੀਂ। ਚਲੋ ਆਪਾਂ ਨੂੰ ਵੀ ਕਈ ਮੌਕੇ ਇਹੋ ਡੰਗਰ ਆਪ ਵੱਧ ਲੈਣੇ ਪੈਂਦੇ ਆ, ਰੋਜ਼ ਦਿਹਾੜੀ ਦਾ ਬਾਜ਼ਾਰ ਹੁੰਦਾ ਕਿ ਨਹੀਂ।
ਹਾਂ,
ਹਾਂਜੀ ਹਾਂਜੀ, ਜੇ ਸਾਨੂੰ ਮਿਲੀ ਆਪਾਂ ਵੀ ਕਿਸੇ ਨੂੰ ਦੇ ਦਾਂਗੇ।
ਬਾਹਠ ਹਜ਼ਾਰ ਦੀ ਜਾਇਜ਼ ਆ ਜਮਾਂ ਸੱਜਣੋ।
ਬਾਹਠ ਹਜ਼ਾਰ ਦੀ ਦੇ ਦਾਂ। ਹਾਂਜੀ,
ਤੇ ਇਹਦਾ ਕੀ ਹਿਸਾਬ ਆ? ਤੋਰੇ ਦੀ ਵੀ ਕਰਾ ਦੇ।
ਇਹ ਭਾਜੀ ਸੂਈ ਨੂੰ ਇਹਨੂੰ ਦੋ ਮਹੀਨੇ ਹੋ ਗਏ ਆ।
ਦੋ ਮਹੀਨਿਆਂ ਦੀ ਸੂਈ ਆ, ਦੁੱਧ
ਹਾਂਜੀ ਹਾਂਜੀ, ਦੁੱਧ ਦੇ ਥੱਲੇ ਦਸ ਕਿਲੋ ਹੋਏਗਾ ਪੱਕਾ, ਲੀਟਰ ਮਾਰ ਲਏ ਕੰਡੇ ਤੇ ਚੜਾਲੇ ਕੋਈ ਵੀ।
ਪੱਕਾ ਜਿਹੜਾ? ਠੀਕ ਆ, ਦਸ ਕਿਲੋ ਦੁੱਧ ਆ।
ਹਾਂਜੀ ਹਾਂਜੀ,
ਬੱਚਾ ਹੈਗਾ?
ਬੱਚਾ ਨਹੀਂ ਭਾਜੀ ਹੈਗਾ
ਠੀਕ ਆ। ਚੋਣ ਚਾਨ ਨੂੰ ਓਕੇ ਆ?
ਬਿਲਕੁਲ, ਕੋਈ ਭਾਵੇਂ ਨਿਆਣਾ ਵੀ ਜਾਏ ਤੁਹਾਨੂੰ ਕਿਹਾ ਸਿੱਖ ਲੈ, ਧਾਰਾਂ ਮਾਰ ਕੇ ਵਿਖਾਉਂਦੇ ਹੁਣ।
ਠੀਕ ਆ, ਠੀਕ। ਕਰ ਲਓ ਚੈੱਕ ਸੱਜਣੋ, ਕਮਾ ਲਓ ਸ਼ਾਹ ਜੀ। ਬੱਚੇ ਤੋਂ ਬਗੈਰ ਵਹਿੜ ਆ ਸੱਜਣੋ, ਦੋ ਮਹੀਨਿਆਂ ਦੀ ਸੂਈ ਇਹਦੇ ਮਾਲਕ ਦੱਸਦੇ ਆ। ਥਣ ਚੰਗਾ ਲੱਗਾ, ਕੱਦ ਕਾਠ ਚੰਗਾ, ਦਸ ਲੀਟਰ ਇਹਦੇ ਥੱਲੇ ਦੁੱਧ ਦੱਸਦੇ ਆ ਸੱਜਣੋ ਵੀਰ ਹਰੀ। ਕਰ ਲਓ ਚੈੱਕ।
ਹਾਂਜੀ, ਬਹੁਤ ਜ਼ਿਆਦਾ ਠੰਡੀ ਧੀਰੀ ਹੈ ਵੀ ਵਿਚਾਰੀ।
ਇਹਦਾ ਰੇਟ ਸ਼ਾਹ ਜੀ?
ਭਾਜੀ ਵੈੜ ਤੇ ਜੇ ਤਾਜੀ ਸੂਈ ਹੁੰਦੀ ਤੇ ਜਿੱਦਾਂ ਬਾਜ਼ਾਰ ਚੱਲਦਾ ਸੱਤਰ ਪਝੱਤਰ ਹਜ਼ਾਰ ਦੀ।
ਹੂੰ,
ਹਾਂਜੀ, ਇਹਦਾ ਮੁੱਲ ਭਾਵੇਂ ਕਰ ਲਈਏ ਪੰਤਾਲੀ, ਭਾਵੇਂ ਚਾਲੀ, ਪੈਂਤੀ ਦੀ ਦੇ ਦਈਏ ਵੈੜ।
ਕਰਦੇ ਪਿਆਰ ਮੁਹੱਬਤ।
ਤੁਸੀਂ ਦੱਸ ਦਿਓ ਆਪੇ ਜੇ ਦੀ ਹੈਗੀ ਆ, ਤੁਹਾਨੂੰ ਪਤਾ।
ਨਹੀਂ ਨਹੀਂ ਵੀਰ, ਚੀਜ਼ ਤੇ ਪੈਸੇ ਲੱਗ ਕੇ ਆਏ।
ਹਾਂਜੀ ਹਾਂਜੀ, ਬਹੁਤ ਚੰਗੀ ਵੈੜ, ਠੰਡੀ ਧੀਰੀ, ਥਾਨ ਥੁਣ ਚਵਾਈ ਬਹੁਤ ਜ਼ਿਆਦਾ ਪੋਲੀ ਵਿਚਾਰੀ ਦੀ।
ਠੀਕ ਆ, ਐਂ ਹੀ ਕਹਦੇ ਇੰਨੇ ਦੀ ਦੇ ਦੇਣੀ ਹੈ।
ਹਾਂਜੀ, ਜੈਸ ਨੂੰ ਬੱਤੀ ਦੀ ਦੇ ਦਾਂਗੇ ਵਛੀ।
ਠੀਕ ਆ, ਬੱਤੀ ਹਜ਼ਾਰ ਦੀ ਸੱਜਣ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਏਗਾ ਹੋਰ ਥੋੜਾ ਬਹੁਤਾ।
ਠੀਕ ਆ।
ਹਾਂਜੀ ਹਾਂਜੀ, ਆਹ ਝੋਟੀ ਆ।
ਤੇ ਉਸ ਤੋਂ ਬਾਅਦ ਆ ਗਈ ਆ ਝੋਟੀ, ਕੱਢੀ ਇਹਨੂੰ ਵੀ ਵੀਰੇ। ਇਹ ਸੂਆ ਕਿਹੜਾ ਵੀਰੇ?
ਇਹ ਸੂਆ ਪਹਿਲਾ ਅਜੇ ਛਿੱਗੀ ਹੈ ਮੂੰਹ ਦੀ।
ਠੀਕ ਆ,
ਹਾਂਜੀ, ਕੰਨੀਆਂ ਦੇ ਦੰਦ ਬਰਾਬਰ ਨਹੀਂ ਹੋਏ, ਇਹ ਵਿਖਾ ਵੀ ਦਿੰਨੇ ਆਪਾਂ।
ਮੂੰਹ ਛਿੱਗੀ ਹੋ ਗਈ।
ਹਾਂਜੀ ਹਾਂਜੀ, ਛਿੱਗੀ ਹੈ, ਛਿੱਗੀ।
ਬੱਚਾ ਇਹਦੇ ਕੋਲੇ ਕਿੰਨੇ ਚਿਰ ਦਾ ਸੂਆ?
ਬੱਚਾ ਮਗਰ ਕੱਟੀ ਆ। ਸੂਈ ਨੂੰ ਭਾਜੀ ਇਹਨੂੰ ਦੋ ਮਹੀਨੇ ਹੋ ਗਏ ਜੇ, ਵੇਖ ਲਈ ਕੋਈ।
ਦੋ ਮਹੀਨਿਆਂ ਦੀ ਸੂਈ, ਮਗਰ ਕੱਟੀ।
ਹਾਂਜੀ ਹਾਂਜੀ, ਬਹੁਤ ਚੰਗਾ ਜਗਾੜ ਭਾਜੀ।
ਦੁੱਧ ਕਿੰਨਾ ਇਹਦੇ ਕੋਲੇ ਵੀਰੇ?
ਦੁੱਧ ਕੋਈ ਭਾਵੇਂ ਨੌ ਮਿਣ ਕੇ ਲੈ ਜੇ, ਭਾਵੇਂ ਦਸ, ਪਰ ਆਪਾਂ ਅੱਠ ਦੱਸਾਂਗੇ।
ਅੱਠ, ਜਿਹੜਾ ਮਰਜ਼ੀ ਆ ਜੇ
ਹਾਂਜੀ, ਜਿਹੜਾ ਮਰਜ਼ੀ ਲੈ ਜੇ।
ਤੇ ਚੋ ਕੇ ਲੈ ਜੇ। ਲੈ ਕਰ ਲੋ ਤੋਰ ਚੈੱਕ ਸੱਜਣੋ।
ਜੋਬਨ ਸ਼ਿਕਾਰ ਮਾਛੀਆਂ ਵਾਲੇ ਕੋਲੇ ਇਹ ਜਾਨਵਰ ਚਾਰ, ਦੋ ਸੱਜਣੋਂ ਘੁਮਾ ਲਓ ਸ਼ਾ, ਦੋ ਹੈਗੀਆਂ ਝੋਟੀਆਂ ਮੱਝਾਂ ਤੇ ਸੱਜਣੋਂ ਦੋ ਵਹਿੜਾਂ। ਕਰ ਲਓ ਚੈੱਕ। ਤੇ ਬਾਕੀ ਗੁੰਮਸ ਬੜੀ ਲੱਗੀ ਹੋਈ ਜੇ, ਵੇਖੋ। ਬਾਕੀ ਜੋਬਨ ਸਾਫ ਸੂਫ ਚੰਗੀ ਥੱਲਿਓ
ਬਿਲਕੁਲ ਚਵਾ ਬਹੁਤ ਨਰਮ, ਕੱਟੀ ਦਾ ਬਹੁਤ ਇਹ ਕਰਦੀ ਵਿਚਾਰੀ।
ਤੇ ਬਾਕੀ ਬਰੀਕ ਚਮੜੀ ਦੀ।
ਹਾਂਜੀ, ਆ ਵੇਖੋ, ਇਹ ਨਹੀਂ ਵੀ ਕਿਤੇ ਲੱਤ ਪੁੱਟ ਜਾਣੀ ਵਿਚਾਰੀ ਨੇ।
ਹੂੰ ਆਹ ਕੱਟੀ ਇਹਦੀ।
ਹਾਂਜੀ ਹਾਂਜੀ, ਕੱਟੀ ਹੈ ਮਗਰ।
ਓਕੇ, ਇਹਦਾ ਰੇਟ ਸ਼ਾਹ ਜੀ?
ਭਾਜੀ ਇਹਦਾ ਮੁੱਲ ਭਾਵੇਂ ਪਚਾਸੀ ਨੱਬੇ ਜੋ ਮਰਜ਼ੀ ਕਰ ਲਈਏ, ਪਝੱਤਰ ਹਜ਼ਾਰ ਦੀ ਦੇ ਦਾਂਗੇ ਝੋਟੀ।
ਹਾਂ, ਪਝੱਤਰ ਹਜ਼ਾਰ ਦੀ ਕਰ ਦਈਏ ਛੋੜ ਛੱਪਾ,
ਹਾਂਜੀ, ਜੈਸ ਨੂੰ ਝੋਟੀ ਸੱਤਰ ਹਜ਼ਾਰ ਚੋਂ ਮੰਨਦਾ ਨਹੀਂ ਹੋਣਾ।
ਸੱਤਰ ਹਜ਼ਾਰ ਚੋਂ ਮੰਨਦਾ।
ਹਾਂ, ਪਰ ਦਿੰਦਾ ਨਹੀਂ ਕੋਈ ਇੰਨੇ ਦੀ, ਭਾਵੇਂ ਝੋਟੀ ਚਲੋ ਭਾਵੇਂ ਸੂਆ ਲਾ ਕੇ ਆਪਾਂ ਉਹ ਕੰਮ ਨੂੰ ਕਹਿੰਦੇ ਪਚਵੰਜਾ ਹਜ਼ਾਰ ਦੀ ਤੇ ਵਿਚਾਰੀ ਉਸ ਕੰਮ 'ਚ ਵੀ ਹੈਗੀ ਹੈ।
ਕੱਦ ਕੁੱਦ ਚੰਗਾ, ਕੱਦ ਕੁੱਦ ਚੰਗਾ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ।
ਬਾਕੀ ਸੱਜਣੋ ਸਾਫ ਸੁਥਰੀ, ਅੱਠ ਕਿਲੋ ਦੁੱਧ ਵੀ ਚੋ ਲੈਣਾ ਤੁਸੀਂ।
ਹਾਂਜੀ,
ਤੇ ਬਣੀ ਬੁਣੀ ਤਾਂ ਨਹੀਂ ਦੱਸੀ?
ਨਹੀਂ ਨਹੀਂ ਭਾਜੀ, ਅਜੇ ਦੋ ਮਹੀਨੇ ਦੇ ਸੂਈ ਨੂੰ ਹੋਏ ਆ, ਵੇਖ ਲਓ ਭਾਵੇਂ ਢਾਈ ਹੋ ਗਏ ਹੋਣਗੇ।
ਨਹੀਂ ਬਣ ਜਾਂਦੀਆਂ ਕਈ ਜੋਬਨ, ਕਈ ਤਾਂ ਸਵਾ ਮਹੀਨੇ ਤੋਂ ਹੀ ਬਣ ਜਾਂਦੀਆਂ।
ਹਾਂਜੀ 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 ਹਾਂਜੀ। ਬਾਕੀ ਲੱਭਦੀ ਆ ਵੇਖੋ, ਬਹੁਤ ਚਵਾ ਨਰਮ ਨੁਰਮ ਲੱਗਾ ਕੱਟੀ ਨੂੰ, ਠੰਡੀ ਧੀਰੀ ਬਹੁਤ ਕਰਮ ਵਾਲੀ।
ਠੀਕ, ਇਹ ਐਨੀਮਲ ਵਿਕਰੀ ਵਾਲੇ ਆ ਸੱਜਣੋ, ਸ਼ਿਕਾਰ ਮਾਛੀਆਂ ਨਗਰ ਦੇ ਵਿੱਚ,
ਹਾਂਜੀ ਹਾਂਜੀ ਹਾਂਜੀ
ਜ਼ਿਲ੍ਹਾ ਗੁਰਦਾਸਪੁਰ ਆ ਸੱਜਣੋ ਤੇ ਤਹਿਸੀਲ ਡੇਰਾ ਬਾਬਾ ਨਾਨਕ ਆ। ਤੇ ਬੈਠ ਦਾ ਕੋਈ ਓੜਾ ਬੰਨਾ ਨਹੀਂ ਇਹਦਾ ਹਨਾ।
ਹਾਂਜੀ ਹਾਂਜੀ,
ਇਹ ਬਾਹਰ ਦੀ ਕਹਤੀ ਨਾ,
ਸੱਠ ਦੀ ਦੇ ਦਾਂਗੇ, ਮਾਨ ਤਾਨ ਕਰ।
ਸੱਠ ਦੀ ਦੇ ਦੇ, ਚੰਗੀ ਵੈੜ ਆ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ, ਬਹੁਤ ਚੰਗੀ।
ਤੇ ਇਹਨੂੰ ਬੱਚਾ ਬੁੱਚਾ ਲਾ ਕੇ ਤੁਹਾਨੂੰ ਓਕੇ ਰਿਪੋਰਟ, ਧਾਰਾ ਵੀ ਚੈੱਕ ਕਰਾਤੀਆਂ ਜਾਇਜ਼ ਮੁੱਲ ਦੀ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਠੀਕ ਆ ਜੋਬਨ ਵੀਰੇ, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ ਜੀ।